ਵਿਧਾਇਕ ਅਮਰਗੜ੍ਹ ਪ੍ਰੋਫੈਸਰ ਜਸਵੰਤ ਸਿੰਘ ਗੱਜਣਮਾਜਰਾ ਅਤੇ ਵਿਧਾਇਕ ਮਾਲੇਰਕੋਟਲਾ ਡਾ ਜਮੀਲ ਉਰ ਰਹਿਮਾਨ ਨੇ ਮੀਡੀਆ ਦੇ ਰੂ ਬ ਰੂ ਹੁੰਦਿਆਂ ਜਨਤਕ ਵੰਡ ਪ੍ਰਣਾਲੀ ਤਹਿਤ ਲੱਖਾਂ ਹੀ ਪੰਜਾਬੀਆਂ ਨੂੰ ਮੁਫਤ ਅਨਾਜ ਸਕੀਮ ਤੋਂ ਵਾਂਝਾ ਰੱਖਣ ਦੇ ਫੈਸਲੇ ਨੂੰ ਪੰਜਾਬ ਵਿਰੋਧੀ ਕਦਮ ਦੱਸਦਿਆਂ ਭਾਰਤੀ ਜਨਤਾ ਪਾਰਟੀ ਦੀ ਸਖਤ ਸ਼ਬਦਾਂ ਵਿੱਚ ਆਲੋਚਨਾ ਕੀਤੀ। ਉਨ੍ਹਾਂ ਕਿਹਾ ਕਿ ਅੱਜ ਅਸੀਂ ਇੱਥੇ ਪੰਜਾਬ ਦੇ ਗਰੀਬਾਂ, ਕਿਸਾਨਾਂ, ਮਜ਼ਦੂਰਾਂ ਅਤੇ ਆਮ ਪਰਿਵਾਰਾਂ ਦੀ ਆਵਾਜ਼ ਬੁਲੰਦ ਕਰਨ ਲਈ ਇਕੱਤਰ ਹੋਏ ਹਾਂ। ਵਿਧਾਇਕਾਂ ਨੇ ਕਿਹਾ ਕਿ ਪੰਜਾਬ ਦੇ ਲੋਕ ਦੇਸ਼ ਦਾ ਪੇਟ ਭਰਦੇ ਹਨ, ਪਰ ਹੁਣ ਕੇਂਦਰ ਸਰਕਾਰ ਉਹਨਾਂ ਦੇ ਮੂੰਹੋਂ ਨਵਾਲਾ ਖੋਹਣਾ ਚਾਹੁੰਦੀ ਹੈ। ਮੁਫਤ ਅਨਾਜ ਸਕੀਮ ਰਾਹੀਂ ਲੱਖਾਂ ਲੋੜਵੰਦ ਲੋਕਾਂ ਨੂੰ ਮਿਲ ਰਹੀ ਸਹਾਇਤਾ ਨੂੰ ਕੇਵਲ ਕੇ ਵਾਈ ਸੀ ਦਾ ਬਹਾਨਾ ਬਣਾ ਕੇ ਰੋਕਣਾ ਲੋਕਾਂ ਨਾਲ ਧੋਖੇਬਾਜ਼ੀ ਤੋਂ ਘੱਟ ਨਹੀਂ। ਉਨ੍ਹਾਂ ਕਿਹਾ ਕਿ ਇਹ ਕਦਮ ਨਾ ਸਿਰਫ ਮਨੁੱਖਤਾ ਵਿਰੋਧੀ ਹੈ, ਸਗੋਂ ਪੰਜਾਬੀਆਂ ਨਾਲ ਵਿਸ਼ਵਾਸਘਾਤ ਵੀ ਹੈ। ਕੇਂਦਰ ਦੀ ਭਾਜਪਾ ਸਰਕਾਰ ਵੱਲੋਂ ਪੰਜਾਬ ਦੇ ਗਰੀਬ ਲੋਕਾਂ ਨੂੰ ਮਿਲਣ ਵਾਲੇ ਰਾਸ਼ਨ ਤੇ ਡਾਕਾ ਮਾਰਨ ਦੀ ਯੋਜਨਾ ਦੀ ਸਖਤ ਨਿਖੇਧੀ ਕਰਦਿਆਂ ਕਿਹਾ ਕਿ ਆਮ ਆਦਮੀ ਪਾਰਟੀ ਪੰਜਾਬ ਦੀ ਅਵਾਮ ਨਾਲ ਡਟ ਕੇ ਖੜ੍ਹੀ ਹੈ, ਕਿਸੇ ਵੀ ਹਾਲਤ ਵਿੱਚ ਕੇਂਦਰ ਸਰਕਾਰ ਦੇ ਮਨਸੂਬੇ ਕਾਮਯਾਬ ਨਹੀਂ ਹੋਣ ਦਿੱਤੇ ਜਾਣਗੇ। ਉਨ੍ਹਾਂ ਕਿਹਾ ਕਿ ਇਹ ਸਿਰਫ ਇੱਕ ਫੈਸਲਾ ਨਹੀਂ ਹੈ, ਇਹ ਪੰਜਾਬ ਤੇ ਸਿੱਧਾ ਹਮਲਾ ਹੈ। ਪੰਜਾਬ ਦੇ ਲੋਕ ਅਨਾਜ ਉਗਾ ਕੇ ਪੂਰੇ ਦੇਸ਼ ਦਾ ਪੇਟ ਪਾਲਦੇ ਹਨ ਅਤੇ ਹੁਣ ਕੇਂਦਰ ਦੀ ਭਾਜਪਾ ਸਰਕਾਰ ਪੰਜਾਬ ਦੇ ਗਰੀਬ ਪਰਿਵਾਰਾਂ ਦਾ ਨਵਾਲਾ ਖੋਹਣਾ ਚਾਹੁੰਦੀ ਹੈ, ਜੋ ਕਿ ਪੰਜਾਬੀਆਂ ਨਾਲ ਵਿਸ਼ਵਾਸਘਾਤ ਹੈ।
ਮੰਤਵ ਹੈ ਕਿ ਕੇਂਦਰ ਦੀ ਭਾਜਪਾ ਸਰਕਾਰ ਵੱਲੋਂ ਪੰਜਾਬ ਦੇ ਪਚਵੰਜਾ ਲੱਖ ਲੋਕਾਂ ਦੇ ਰਾਸ਼ਨ ਕਾਰਡ ਕੱਟ ਕੇ ਉਹਨਾਂ ਨੂੰ ਉਹਨਾਂ ਦੇ ਚੁੱਲ੍ਹਿਆਂ ਨੂੰ ਠੰਡਾ ਕਰਨ ਦੀ ਉਹਨਾਂ ਦੀ ਸਾਜ਼ਿਸ਼ ਹੈ ਔਰ ਜਿਸ ਨੂੰ ਆਮ ਆਦਮੀ ਪਾਰਟੀ ਦੀ ਸਰਕਾਰ, ਆਮ ਆਦਮੀ ਪਾਰਟੀ ਕਦੇ ਵੀ ਬਰਦਾਸ਼ਤ ਨਹੀਂ ਕਰੇਗੀ। ਪੰਜਾਬ ਦੇ ਕਿਸਾਨਾਂ ਦਾ, ਮਜ਼ਦੂਰਾਂ ਦਾ, ਗਰੀਬਾਂ ਦਾ ਹਰ ਲਿਹਾਜ਼ ਨਾਲ ਪੰਜਾਬ ਸਰਕਾਰ ਪੱਖ ਪੂਰੇਗੀ, ਉਹਨਾਂ ਦੇ ਹੱਕਾਂ ਦੀ ਰਾਖੀ ਕਰੇਗੀ। ਔਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਸਾਹਿਬ ਨੇ ਪੰਜਾਬ ਦੇ ਲੋਕਾਂ ਨਾਲ ਇਹ ਵਾਅਦਾ ਕੀਤਾ ਹੈ ਕਿ ਜਦੋਂ ਤੱਕ ਵੀ ਪੰਜਾਬ ਦੇ ਵਿੱਚ ਉਹ ਮੁੱਖ ਮੰਤਰੀ ਹਨ, ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਉਹ ਬਿਲਕੁਲ ਵੀ ਇਸ ਨੂੰ ਲਾਗੂ ਨਹੀਂ ਹੋਣ ਦੇਣਗੇ ਔਰ ਪੰਜਾਬ ਦੇ ਲੋਕਾਂ ਨੂੰ ਇਸੇ ਤਰ੍ਹਾਂ ਰਾਸ਼ਨ ਜਿਹੜਾ ਹੈ ਉਹ ਸਪਲਾਈ ਹੁੰਦਾ ਰਹੇਗਾ ਔਰ ਰਾਸ਼ਨ ਕਾਰਡ ਬਿਲਕੁਲ ਵੀ ਨਹੀਂ ਕੱਟੇ ਜਾਣਗੇ। ਪੰਜਾਬ ਇੱਕ ਉਹ ਸੂਬਾ ਹੈ ਕਿ ਜਿਹੜਾ ਅੰਨ ਉਗਾ ਕੇ ਦੇਸ਼ ਦੇ ਲੋਕਾਂ ਦੀ ਭੁੱਖ ਮਿਟਾਉਂਦਾ ਹੈ, ਦੇਸ਼ ਦਾ ਅੰਨ ਭੰਡਾਰ ਭਰਦਾ ਹੈ, ਪਰ ਸੈਂਟਰ ਦੀ ਬੀਜੇਪੀ ਸਰਕਾਰ ਪੰਜਾਬ ਦੇ ਲੋਕਾਂ ਨਾਲ ਬੇਇਨਸਾਫੀ, ਧੱਕਾ ਤੇ ਜ਼ੁਲਮ ਜ਼ਿਆਦਤੀ ਕਰ ਰਹੀ ਹੈ। ਪੰਜਾਬ ਦੇ ਵਿੱਚ ਇੱਕ ਕਰੋੜ ਤਰਵੰਜਾ ਲੱਖ ਰਾਸ਼ਨ ਕਾਰਡ ਬਣੇ ਹੋਏ ਹਨ ਔਰ ਉਹਦੇ ਵਿੱਚੋਂ ਅੱਠ ਲੱਖ ਦੋ ਹਜ਼ਾਰ ਕਾਰਡ ਜਿਹੜੇ ਨੂੰ ਕੱਟਣ ਦਾ ਉਹਨਾਂ ਨੇ ਮਨਸੂਬਾ ਬਣਾਇਆ ਹੈ। ਲੇਕਿਨ ਆਮ ਆਦਮੀ ਪਾਰਟੀ ਦੀ ਪੰਜਾਬ ਦੀ ਸਰਕਾਰ ਉਹਨਾਂ ਦੇ ਇਸ ਮਨਸੂਬੇ ਨੂੰ ਕਿਸੇ ਵੀ ਕੀਮਤ ਤੇ ਕਾਮਯਾਬ ਨਹੀਂ ਹੋਣ ਦੇਵੇਗੀ। ਅਸੀਂ ਪੰਜਾਬ ਦੇ ਲੋਕਾਂ ਨਾਲ ਖੜੇ ਹਾਂ, ਪੰਜਾਬ ਦੇ ਕਿਸਾਨਾਂ ਨਾਲ, ਮਜ਼ਦੂਰਾਂ ਨਾਲ, ਗਰੀਬਾਂ ਨਾਲ ਔਰ ਪੰਜਾਬ ਦਾ ਜਿਹੜਾ ਸਾਡਾ ਦਲਿਤ ਭਾਈਚਾਰਾ ਹੈ, ਉਹਨਾਂ ਦੇ ਨਾਲ ਡਟ ਕੇ ਖੜੇ ਹਾਂ। ਪੰਜਾਬ ਸਰਕਾਰ, ਆਮ ਆਦਮੀ ਪਾਰਟੀ ਸੈਂਟਰ ਦੀ ਇਸ ਬੇਇਨਸਾਫੀ ਦੇ ਖਿਲਾਫ ਹਰ ਪੱਧਰ ਤੇ ਲੜੇਗੀ, ਲੜਾਈ ਲੜੇਗੀ, ਲੋਕਾਂ ਦੇ ਹੱਕਾਂ ਲਈ ਡਟ ਕੇ ਖੜੇਗੀ। ਅਸੀਂ ਕਾਨੂੰਨੀ ਤੌਰ ਤੇ ਵੀ, ਸਿਆਸੀ ਤੌਰ ਤੇ ਵੀ, ਸਮਾਜੀ ਤੌਰ ਤੇ ਵੀ ਇਸ ਬੇਇਨਸਾਫੀ ਦੇ ਖਿਲਾਫ ਡਟ ਕੇ ਲੜਾਈ ਲੜਾਂਗੇ।
ਐਮਐਲਏ ਸਾਹਿਬ, ਇਸ ਤੋਂ ਪਹਿਲਾਂ ਵੀ ਕਾਰਡ ਸੀ ਕੱਟੇ ਗਏ ਸੀ ਜਿਹੜੇ ਕੇਂਦਰ ਸਰਕਾਰ ਵੱਲੋਂ।
ਉਹਦੇ ਖਿਲਾਫ ਵੀ ਅਸੀਂ ਆਵਾਜ਼ ਬੁਲੰਦ ਕੀਤੀ ਸੀ। ਆ ਹੁਣੇ ਪਿਛਲੇ ਜੁਲਾਈ ਦੇ ਮਹੀਨੇ 'ਚ ਤੇਈ ਹਜ਼ਾਰ ਜਿਹੜੇ ਨਾ ਤੇਈ ਲੱਖ ਜਿਹੜੇ ਨਾ ਕਾਰਡ, ਉਹ ਉਹਨਾਂ ਤੇ ਰਾਸ਼ਨ ਜਿਹੜਾ ਮਿਲ ਦੇਣਾ ਬੰਦ ਕਰ ਦਿੱਤਾ ਗਿਆ ਹੈ ਔਰ ਅਗਲੇ ਮਹੀਨੇ ਯਾਨੀ ਸਤੰਬਰ ਦੇ ਵਿੱਚ ਬੱਤੀ ਲੱਖ ਹੋਰ ਰਾਸ਼ਨ ਕਾਰਡ ਕੱਟੇ ਜਾਣ ਜਾਣਗੇ ਔਰ ਉਹਨਾਂ ਤੇ ਵੀ ਰਾਸ਼ਨ ਦੇਣਾ ਜਿਹੜਾ ਹੈ ਬੰਦ ਕੀਤਾ। ਇਸ ਪ੍ਰਕਾਰ ਕੁੱਲ ਪਚਵੰਜਾ ਲੱਖ ਲੋਕਾਂ ਨੂੰ ਜਿਹੜਾ ਹੈ ਉਹ ਰਾਸ਼ਨ ਤੋਂ ਵਾਂਝਾ ਕਰਨ ਦੀ ਇਹਨਾਂ ਦੀ ਸਾਜ਼ਿਸ਼ ਹੈ ਔਰ ਜਿਸ ਨੂੰ ਅਸੀਂ ਤਕੜੇ ਹੋ ਕੇ ਲੜਾਈ ਲੜ ਕੇ ਲੋਕਾਂ ਦੇ ਨਾਲ ਹੋਣ ਵਾਲੇ ਇਸ ਧੱਕੇ ਨੂੰ, ਇਸ ਬੇਇਨਸਾਫੀ ਨੂੰ ਬਰਦਾਸ਼ਤ ਨਹੀਂ ਕਰਾਂਗੇ।
ਇਸ ਤਰ੍ਹਾਂ ਬੀਜੇਪੀ ਵਾਲੇ ਜਿਹੜੇ ਆਰੋਪ ਲਾ ਰਹੇ ਨੇ, ਕਹਿੰਦੇ ਵੀ ਅਸੀਂ ਤਾਂ ਜਿਹੜੀਆਂ ਸਕੀਮਾਂ ਨੇ ਸੈਂਟਰ ਦੀਆਂ, ਉਹ ਆਨਲਾਈਨ ਸਿਰਫ ਕੱਲੀਆਂ ਭਰ ਰਹੇ ਹਾਂ, ਵੀ ਹੋਰ ਕੁਝ ਨਹੀਂ ਕਰ ਰਹੇ ਹੈਗੇ ਜੀ।
ਭਾਰਤੀ ਜਨਤਾ ਪਾਰਟੀ ਦੀ ਕੇਂਦਰ ਦੀ ਸਰਕਾਰ ਗਰੀਬ ਵਿਰੋਧੀ ਸਰਕਾਰ ਹੈ, ਘੱਟ ਗਿਣਤੀਆਂ ਦੀ ਵਿਰੋਧੀ ਸਰਕਾਰ ਹੈ, ਦਲਿਤ ਵਿਰੋਧੀ ਸਰਕਾਰ ਹੈ। ਇਸ ਸਰਕਾਰ ਨੇ ਪਹਿਲਾਂ ਦੇਸ਼ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਵੋਟਾਂ ਚੋਰੀ ਕੀਤੀਆਂ ਔਰ ਵੱਡੇ ਪੱਧਰ ਤੇ ਲੋਕਾਂ ਦੀਆਂ ਵੋਟਾਂ ਚੋਰੀ ਕਰਕੇ ਇਹਨਾਂ ਨੇ ਕੁਰਸੀ ਪ੍ਰਾਪਤ ਕੀਤੀ।
ਦਿੱਲੀ ਦੀ ਮਿਸਾਲ ਤੁਹਾਡੇ ਸਾਹਮਣੇ ਹੈ, ਤਾਜ਼ਾ ਬਿਹਾਰ ਦੀ ਮਿਸਾਲ ਤੁਹਾਡੇ ਸਾਹਮਣੇ ਹੈ ਕਿ ਦਿੱਲੀ ਦੇ ਵੱਖ-ਵੱਖ ਹਲਕਿਆਂ ਦੇ ਵਿੱਚ ਇਹਨਾਂ ਨੇ ਅੱਠ ਅੱਠ ਦਸ ਦਸ ਹਜ਼ਾਰ ਵੋਟਾਂ ਕੱਟੀਆਂ ਔਰ ਪੰਜ ਪੰਜ ਛੇ ਛੇ ਅੱਠ ਅੱਠ ਦਸ ਦਸ ਹਜ਼ਾਰ ਵੋਟਾਂ ਇਹਨਾਂ ਨੇ ਨਵੀਆਂ ਬਣਾ ਕੇ ਇੱਕ ਇੱਕ ਐਮਪੀ ਦੀ ਕੋਠੀ ਦੇ ਵਿੱਚ ਇਹਨਾਂ ਨੇ ਸੱਤਰ ਸੱਤਰ ਅੱਸੀ ਅੱਸੀ ਵੋਟਾਂ ਬਣਾਈਆਂ, ਡੇਢ ਡੇਢ ਸੌ ਵੋਟਾਂ ਬਣਾਈਆਂ ਔਰ ਉਹਨਾਂ ਵੋਟਾਂ ਦੇ ਬਲਬੂਤੇ ਤੇ ਹੀ ਇਹ ਕੇਂਦਰ ਦੇ ਵਿੱਚ ਇਹ ਸਰਕਾਰ ਜਿੱਤੀ ਔਰ ਦਿੱਲੀ ਦੇ ਵਿੱਚ ਵੀ ਇਹਨਾਂ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਵੋਟਾਂ ਚੋਰੀ ਕਰਕੇ ਹਰਾਇਆ। ਉਂਝ ਦਿੱਲੀ ਦੇ ਲੋਕ ਆਮ ਆਦਮੀ ਪਾਰਟੀ ਨਾਲ ਡਟ ਕੇ ਖੜੇ ਹਨ। ਇਸੇ ਤਰ੍ਹਾਂ ਬਿਹਾਰ ਦੇ ਵਿੱਚ ਹੁਣ ਇਹ ਮਸਲਾ ਸਾਹਮਣੇ ਆਇਆ ਹੈ ਔਰ ਜਿਹਦੇ ਖਿਲਾਫ ਸਾਰੀਆਂ ਪਾਰਟੀਆਂ ਰਲ ਮਿਲ ਕੇ ਜਨ ਅੰਦੋਲਨ ਕਰ ਰਹੀਆਂ ਹਨ ਤੇ ਵੋਟਾਂ ਦੀ ਚੋਰੀ ਤੋਂ ਬਾਅਦ ਇਹਨਾਂ ਨੇ ਹੁਣ ਇਹ ਰਾਸ਼ਨ ਕਾਰਡ ਕੱਟ ਕੇ ਲੋਕਾਂ ਦੇ ਮੂੰਹਾਂ ਚੋਂ ਰੋਟੀ ਖੋਹਣ ਦਾ ਇਹਨਾਂ ਨੇ ਇਹ ਬਹੁਤ ਹੀ ਮਾੜਾ ਫੈਸਲਾ ਲਿਆ ਹੈ। ਅਸੀਂ ਇਸ ਕੇਂਦਰੀ ਬੀਜੇਪੀ ਸਰਕਾਰ ਦੇ ਇਸ ਫੈਸਲੇ ਦੀ ਘੋਰ ਨਿੰਦਾ ਵੀ ਕਰਦੇ ਹਾਂ ਔਰ ਇਸ ਬੇਇਨਸਾਫੀ ਦੇ ਖਿਲਾਫ ਅਸੀਂ ਹਰ ਪੱਧਰ ਤੇ ਲੜਾਈ ਲੜਾਂਗੇ।
ਮਾਣਕਵਾਲ ਸਰ ਕਹਿੰਦੇ ਐਕਸੀਡੈਂਟ ਦੇ ਵਿੱਚ ਮੌਤਾਂ ਹੋਈਆਂ ਸੀ ਕਈ, ਅੱਜ ਰਾਜਾ ਵੜਿੰਗ ਜੀ ਤੇ ਬਾਜਵਾ ਜੀ ਆਏ ਨੇ, ਉਹਨਾਂ ਪ੍ਰੈਸ ਕਾਨਫਰੰਸ ਵੀ ਉਹਨਾਂ ਨੇ ਕੀਤੀ ਹੈ ਜੀ, ਤੇ ਉਹ ਕਹਿੰਦੇ ਵੀ ਉਹਨਾਂ ਨੂੰ ਮਿਲਣੀ ਆ, ਮੁਆਵਜ਼ਾ ਮਿਲਣਾ ਚਾਹੀਦਾ ਜੀ।
ਇਹ ਜਿਹੜੀ ਮਾਣਕਵਾਲ ਪਿੰਡ ਦੇ ਸਾਡੇ ਦਲਿਤ ਪਰਿਵਾਰ ਜਿਹੜੇ ਨੈਣਾ ਦੇਵੀ ਤੋਂ ਦਰਸ਼ਨ ਕਰਕੇ ਵਾਪਸ ਆ ਰਹੇ ਸੀ, ਬੜਾ ਮੰਦਭਾਗਾ ਹਾਦਸਾ ਹੋਇਆ ਸੀ। ਇੱਥੇ ਆ ਕੋਲ ਹੀ ਆਪਣੇ ਜਿਹੜਾ ਨਹਿਰ ਹੈ ਜਗੇੜਾ ਨਹਿਰ, ਉਹਦੇ ਵਿੱਚ ਟੈਂਪੂ ਡਿੱਗਣ ਕਰਕੇ ਦਸ ਵਿਅਕਤੀਆਂ ਦੀ ਮੌਤ ਹੋ ਗਈ ਸੀ। ਉਹਨਾਂ ਸਾਰੇ ਦਸ ਦੇ ਦਸ ਵਿਅਕਤੀਆਂ ਨੂੰ ਪੰਜਾਬ ਸਰਕਾਰ ਵੱਲੋਂ ਦੋ ਦੋ ਲੱਖ ਰੁਪਏ ਦਾ ਮੁਆਵਜ਼ਾ ਦਿੱਤਾ ਗਿਆ ਹੈ ਔਰ ਇੱਕ ਇੱਕ ਲੱਖ ਰੁਪਇਆ ਅਸੀਂ ਦੋਵੇਂ ਐਮਐਲਏ ਵੀ ਉੱਥੇ ਮਤਲਬ ਅਨਾਉਂਸ ਕਰਕੇ ਆਏ ਸੀ ਭੋਗ ਦੇ ਮੌਕੇ ਤੇ, ਔਰ ਉਹ ਵੀ ਮਤਲਬ ਅਸੀਂ ਇਹਨਾਂ ਨੇ ਦੇ ਦਿੱਤਾ, ਮੈਂ ਵੀ ਉਹ ਭੇਜਣਾ ਹੈ। ਤੋ ਇਸ ਪ੍ਰਕਾਰ ਉਹਨਾਂ ਦਲਿਤ ਗਰੀਬ ਪਰਿਵਾਰਾਂ ਦੀ ਅਸੀਂ ਪੰਜਾਬ ਸਰਕਾਰ ਨੇ ਸਹਾਇਤਾ ਕੀਤੀ ਹੈ ਔਰ ਮੈਂ ਸਮਝਦਾ ਹਾਂ ਇਹ ਜਿਹੜੇ ਰਾਜਾ ਵੜਿੰਗ ਔਰ ਬਾਜਵਾ ਸਾਹਿਬ ਇੱਥੇ ਆ ਕੇ ਇਸ ਨੂੰ ਮਸਲੇ ਨੂੰ ਪੋਲੀਟਾਈਜ਼ ਕਰ ਰਹੇ ਨੇ, ਅਸੀਂ ਇਹਨਾਂ ਦਾ ਅਸਲ ਚਿਹਰਾ ਜਿਹੜਾ ਹੈ ਉਹ ਨੰਗਾ ਕਰਨਾ ਚਾਹੁੰਦੇ ਹਾਂ। ਇਹ ਸਾਰੇ ਹੀ ਦਲਿਤ ਵਿਰੋਧੀ ਲੋਕ ਹਨ। ਇੱਥੋਂ ਦੇ ਸਾਡੇ ਐਮਐਲਏ ਜਿਹੜੇ ਸਾਬਕਾ ਐਮਐਲਏ, ਸਾਬਕਾ ਮੰਤਰੀ ਮੈਡਮ ਰਜ਼ੀਆ ਸੁਲਤਾਨਾ, ਉਹਨਾਂ ਦੇ ਪਤੀ ਮੁਹੰਮਦ ਮੁਸਤਫਾ ਸਾਹਿਬ ਜਿਹੜੇ ਸਾਬਕਾ ਡੀਜੀਪੀ ਹਨ, ਇਹਨਾਂ ਨੇ ਦੋ ਹਜ਼ਾਰ ਬਾਈ 'ਚ ਜਦੋਂ ਚੋਣ ਹੋ ਰਹੀ ਸੀ, ਚੋਣ ਪ੍ਰਚਾਰ ਦੇ ਵਿੱਚ ਜਦੋਂ ਇਹ ਮਹਿਬੂਬਪੁਰਾ ਕੋਲੀ ਮਲੇਰਕੋਟਲੇ ਦੇ ਪਿੰਡ ਹੈ, ਮਲੇਰਕੋਟਲਾ ਹਲਕੇ ਦਾ, ਉੱਥੇ ਗਏ। ਉੱਥੇ ਇੱਕ ਦਲਿਤ ਭਾਈ ਨੇ ਖੜੇ ਹੋ ਕੇ ਮੰਗ ਕੀਤੀ ਕਿ ਸਾਡੇ ਇੱਥੇ ਜਿਹੜਾ ਸ਼ਮਸ਼ਾਨ ਘਾਟ ਹੈ, ਉਹਨੂੰ ਜਿਹੜਾ ਰਸਤਾ ਹੈ ਉਹ ਕੱਚਾ ਹੈ ਔਰ ਉੱਥੇ ਮੀਂਹ ਕਣੀ ਦੇ ਵਿੱਚ ਵੀ ਬਚਾਓ ਲਈ ਵੀ ਸ਼ੈੱਡ ਵੀ ਨਹੀਂ ਹੈ ਤੇ ਉਹਦਾ ਪ੍ਰਬੰਧ ਵੀ ਸਾਨੂੰ ਕਰਕੇ ਦਿੱਤਾ ਜਾਣਾ ਚਾਹੀਦਾ, ਉਹਦਾ ਵਾਅਦਾ ਕਰੋ ਜੀ। ਤੇ ਮੁਸਤਫਾ ਸਾਹਿਬ ਨੇ ਉਸ ਦਲਿਤ ਭਰਾ ਨੂੰ ਉੱਥੋਂ ਮਤਲਬ ਹੈ ਵੀ ਬੜੀ ਉਹਦੀ ਬੇਇੱਜ਼ਤੀ ਕਰਕੇ ਉਸ ਚੋਣ ਜਲਸੇ ਚੋਂ ਉਠਾ ਕੇ ਭਜਾਤਾ ਸੀ ਤੇ ਇਹ ਕਿਹਾ ਸੀ ਵੀ ਸਾਨੂੰ ਤੇਰੀਆਂ ਵੋਟਾਂ ਦੀ ਲੋੜ ਨਹੀਂ। ਤੇ ਉਹ ਉਹਦੀ ਜਿਹੜੀ ਵੀਡੀਓ ਹੈ ਉਹ ਤੁਹਾਨੂੰ ਦਿਖਾਉਂਦੇ ਨੇ ਕਿ ਕਿਵੇਂ ਇਹ ਅੱਜ ਕਿਹੜੇ ਮੂੰਹ ਨਾਲ ਇਹ ਜਾ ਕੇ ਦਲਿਤ ਭਾਈਚਾਰੇ ਨੂੰ ਦਿਲਾਸਾ ਦਿੰਦੇ ਨੇ। ਇਹ ਤਾਂ ਦਲਿਤਾਂ ਦੇ ਮਤਲਬ ਹੈ ਵੀ ਮੁੱਢ ਤੋਂ ਮੁਖਾਲਿਫ ਹਨ, ਉਹਨਾਂ ਦੇ ਵਿਰੋਧੀ ਹਨ, ਉਹਨਾਂ ਦੇ ਦੋਖੀ ਹਨ।
ਤੇ ਮਾਫੀ ਚਾਹੁੰਦਾ ਜੀ ਐਮਐਲਏ ਸਾਹਿਬ ਦੇ ਕਹਿਣ ਤੇ ਉਹ ਵੀਡੀਓ ਹੈ ਜਿਹਦੇ ਵਿੱਚ ਦਲਿਤ ਅ, ਸਾਡੇ ਪਰਿਵਾਰ ਹੈ ਜੋ ਉਹਨਾਂ ਦੀ ਇਸ ਤਰ੍ਹਾਂ ਬੇਇੱਜ਼ਤੀ ਪਬਲਿਕਲੀ ਕਰੀ ਗਈ। ਔਰ ਨਹੀਂ ਨਹੀਂ ਬ੍ਰਦਰ, ਇਹ ਬਹੁਤ ਛੋਟੀ ਜਿਹੀ ਹੈ, ਚਲੋ ਬਾਹਰ ਕਹਿੰਦੇ।
ਹਾਂ ਹਾਂ ਹਾਂਜੀ ਜੀ।
ਉਹਨੂੰ WhatsApp
ਹਾਂ, WhatsApp।
ਹਾਂ ਪਲੀਜ਼, ਇਹ ਬਹੁਤ ਜ਼ਰੂਰੀ ਹੈ ਦਿਖਾਉਣੀ।
ਹਾਂ, ਸ਼ਰੀਕੇ ਨਾਲ ਗੱਲ।
ਹਾਂਜੀ ਐਮਐਲਏ ਸਾਹਿਬ।
ਇਹ ਪਿੰਡ ਮੁਖਤਿਆਰਪੁਰਾ ਦੇ ਸਾਡੇ ਦਲਿਤ ਪਰਿਵਾਰ ਤੋਂ ਮੁਖਤਿਆਰ ਸਿੰਘ ਜੀ ਹਨ, ਜਿਨ੍ਹਾਂ ਨੇ ਮੁਹੰਮਦ ਮੁਸਤਫਾ ਡੀਜੀਪੀ, ਐਕਸ ਡੀਜੀਪੀ ਤੋਂ ਇਹ ਮੰਗ ਕੀਤੀ ਸੀ ਤੇ ਉਹਨਾਂ ਨੇ ਕਿਵੇਂ ਉਹਨਾਂ ਨੂੰ ਬੇਇੱਜ਼ਤ ਕਰਕੇ ਉੱਥੋਂ ਭਜਾ ਦਿੱਤਾ ਸੀ। ਔਰ ਮੈਂ ਵੀ ਉਸੇ ਦਿਨ ਸ਼ਾਮ ਨੂੰ ਮੇਰਾ ਉੱਥੇ ਪ੍ਰੋਗਰਾਮ ਸੀ, ਮੈਂ ਜਦੋਂ ਪਹੁੰਚਿਆ ਤੇ ਮੈਨੂੰ ਇਸ ਘਟਨਾ ਦੇ ਬਾਰੇ ਦੱਸਿਆ ਗਿਆ ਤੇ ਮੈਂ ਮੁਖਤਿਆਰ ਸਿੰਘ ਜੀ ਦੇ ਘਰ ਗਿਆ ਔਰ ਘਰ ਜਾ ਕੇ ਉਹਨਾਂ ਨੂੰ ਦਿਲਾਸਾ ਦੇ ਕੇ ਆਇਆ। ਉਹਨਾਂ ਨਾਲ ਮੈਂ ਇਹ ਵਾਅਦਾ ਕੀਤਾ ਸੀ ਕਿ ਮੈਂ ਤੁਹਾਡੇ ਕੰਮ ਵੀ ਕਰਾ ਕੇ ਜਾਵਾਂਗਾ ਔਰ ਮੈਂ ਉਹਨਾਂ ਨੇ ਮੈਨੂੰ ਪੰਜ ਸੌ ਰੁਪਇਆ ਉਦੋਂ ਇਲੈਕਸ਼ਨ ਫੰਡ ਦੇ ਤੌਰ ਤੇ ਦਿੱਤਾ। ਉਹ ਪੰਜ ਸੌ ਰੁਪਇਆ ਮੈਂ ਉੱਥੋਂ ਵਾਅਦਾ ਕਰਕੇ ਆਇਆ ਸੀ ਲੋਕਾਂ ਦੇ ਵਿੱਚ ਕਿ ਮੈਂ ਸੌ ਗੁਣਾ ਕਰਕੇ, ਅਗਰ ਰੱਬ ਨੇ ਮੈਨੂੰ ਜਿੱਤ ਦਿੱਤੀ ਤਾਂ ਮੈਂ ਸੌ ਗੁਣਾ ਕਰਕੇ ਤੁਹਾਨੂੰ ਵਾਪਸ ਕਰਕੇ ਜਾਵਾਂਗਾ। ਮੈਂ ਪੰਚਾਇਤ ਇਕੱਠੀ ਕਰਕੇ, ਪਿੰਡ ਇਕੱਠਾ ਕਰਕੇ ਉਹਨਾਂ ਨੂੰ ਪੰਜਾਹ ਹਜ਼ਾਰ ਰੁਪਇਆ ਉਹਨਾਂ ਨੂੰ ਮੈਂ ਦੇ ਕੇ ਆਇਆ। ਭਰਾਵੋ, ਇਹ ਜਿਹੜੇ ਆਰਥਿਕ ਪੱਖੋਂ ਗਰੀਬ ਲੋਕ ਹਨ ਜਾਂ ਜਿਨ੍ਹਾਂ ਨੂੰ ਜਾਣਬੁੱਝ ਕੇ ਸਮਾਜਿਕ ਤੌਰ ਤੇ ਨੀਚੇ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਇਹਨਾਂ ਲੋਕਾਂ ਦੇ ਨਾਲ ਅਸੀਂ ਡਟ ਕੇ ਖੜੇ ਹਾਂ। ਬਤੌਰ ਇਨਸਾਨ ਸਾਰੇ ਇਨਸਾਨ ਬਰਾਬਰ ਹਨ ਔਰ ਸਿੱਖ ਧਰਮ ਦੇ ਵਿੱਚ ਵੀ, ਇਸਲਾਮ ਦੇ ਵਿੱਚ ਵੀ, ਹਿੰਦੂ ਧਰਮ 'ਚ ਵੀ ਤੇ ਸਾਰੇ ਧਰਮਾਂ ਦੇ ਵਿੱਚ, ਈਸਾਈਅਤ ਦੇ ਵਿੱਚ ਵੀ ਇਨਸਾਨੀਅਤ ਦੀ ਗੱਲ ਕੀਤੀ ਗਈ ਹੈ। ਬਤੌਰ ਇਨਸਾਨ ਸਾਰਿਆਂ ਨੂੰ ਸਨਮਾਨ, ਮਾਨ ਸਨਮਾਨ ਮਿਲਣਾ ਚਾਹੀਦਾ ਹੈ। ਕਿਸੇ ਨਾਲ ਵੀ ਇਦਾਂ ਦੀ ਬੇਇੱਜ਼ਤੀ ਵਾਲਾ ਸਲੂਕ ਨਹੀਂ ਹੋਣਾ ਚਾਹੀਦਾ।
ਅੱਜ ਬਹੁਤ ਸਾਰੇ ਸਾਡੇ ਮੀਡੀਆ ਦੇ ਕਰਮੀ ਸਾਡੀ ਐਮਐਲਏ ਸਾਹਿਬ ਦੀ ਆਮ ਆਦਮੀ ਪਾਰਟੀ ਦੇ ਪ੍ਰੈਸ ਕਾਨਫਰੰਸ ਕਰਨ ਆਏ ਤੇ ਅਸੀਂ ਧੰਨਵਾਦੀ ਹਾਂ। ਐਮਐਲਏ ਸਾਹਿਬ ਨੇ ਜਿਹੜਾ ਕਾਰਡ ਕੱਟੇ ਜਾ ਰਹੇ ਨੇ, ਬੜੀ ਸਪਸ਼ਟ ਸ਼ਬਦਾਂ ਦੇ ਵਿੱਚ ਉਹਦੀ ਸਾਰੀ ਭੂਮਿਕਾ ਦੱਸ ਦਿੱਤੀ। ਮੈਂ ਸਿਰਫ ਇੰਨੀ ਗੱਲ ਕਹੂੰਗਾ ਤੁਹਾਨੂੰ ਵੀ ਜਿਹੜੀ ਭਾਜਪਾ ਉਹ ਡਿਕਟੇਟਰਸ਼ਿਪ ਹਰ ਖੇਤਰ, ਜਦੋਂ ਡਿਕਟੇਟਰ ਹੋ ਜਾਂਦੇ ਨੇ ਉੱਥੇ ਲੋਕਾਂ ਦੀ ਆਵਾਜ਼ ਨਹੀਂ ਸੁਣੀ ਜਾਂਦੀ। ਜਿਹੜਾ ਇੱਕ ਖੇਤਰ ਦੇ ਨਹੀਂ, ਸਾਰੇ ਖੇਤਰਾਂ 'ਚ ਵੋਟ ਚੋਰੀ ਕਰਨ, ਜਿਹੜਾ ਕਿ ਡੈਮੋਕ੍ਰੇਸੀ ਸਾਡਾ ਸੰਵਿਧਾਨ ਲਿਖਿਆ, ਜਦੋਂ ਸਰਕਾਰ ਡੈਮੋਕ੍ਰੇਸੀ ਦੀ ਡਾਕਾ ਮਾਰ ਲਵੇਗੀ ਤਾਂ ਮੈਨੂੰ ਦੱਸੋ ਦੂਜਿਆਂ ਦਾ ਗੱਲਾਂ ਹੀ ਕੁਝ ਨੇ। ਸਾਡੀ ਬਾਰਡਰ ਸਟੇਟ ਆ ਜਿਹਨੂੰ ਬਹੁਤ ਸੰਵੇਦਨਸ਼ੀਲ ਢੰਗ ਦੇ ਨਾਲ ਕੇਂਦਰ ਨੂੰ ਵਰਤਣਾ ਚਾਹੀਦਾ। ਜਦੋਂ ਸਾਡੇ ਬਾਰਡਰ ਦੇ ਫੌਜੀ ਵੀਰਾਂ ਦੀ ਸ਼ਹੀਦਾਂ ਦੀਆਂ ਲਾਸ਼ਾਂ ਆਉਂਦੀਆਂ ਨੇ ਤਾਂ ਜੇ ਪੰਜ ਸ਼ਹੀਦ ਹੁੰਦੇ ਨੇ, ਚਾਰ ਪੰਜਾਬ ਦੀਆਂ ਆਉਂਦੀਆਂ। ਤੇ ਅੱਜ ਸਾਡੇ ਉਹਨਾਂ ਗਰੀਬ ਲੋਕਾਂ ਦੇ ਰਾਸ਼ਨ ਕਾਰਡ ਕੱਟੇ ਨੇ ਤੇ ਮੈਂ ਸਮਝਦਾ ਇਹ ਸਾਡੇ ਤੇ ਇਕੱਲਾ ਰਾਸ਼ਨ ਕਾਰਡ ਦੀ ਨਹੀਂ ਹੈਗੀ, ਇਹ ਸਮਾਜਿਕ ਮੁੱਦਾ ਵੀ ਆ, ਇਹ ਪੋਲੀਟੀਕਲ ਵੀ ਮੁੱਦਾ ਭਾਜਪਾ ਬਣਾਈ ਹੈ। ਕੇਂਦਰ ਕਹਿ ਦਿੰਦਾ ਮੈਂ ਫੰਡ ਦਿੱਤੇ। ਤੁਸੀਂ ਮੀਡੀਆ ਵਾਲੇ, ਮੇਰੀ ਸਾਰਿਆਂ ਨੂੰ ਬੇਨਤੀ ਹੈ, ਕਦੇ ਤੁਸੀਂ ਪੁੱਛਿਆ ਵੀ ਕੇਂਦਰ ਦੀ ਆਮਦਨ ਕੀ ਆ? ਕੇਂਦਰ ਦੀ ਆਮਦਨ ਸਟੇਟਾਂ ਹੁੰਦੀਆਂ ਨੇ, ਜਿਹਦੇ ਚੋਂ ਜੀਐਸਟੀ ਦਾ ਪੰਜਾਹ ਪਰਸੈਂਟ ਉਹ ਲੈ ਜਾਂਦੇ ਨੇ, ਸਰਵ ਚਾਰਜ ਉਹ ਲੈ ਕੇ ਜਾਂਦੇ ਆ, ਜਿੰਨੀ ਸਾਡੀ ਬਾਹਰੋਂ ਆਉਂਦਾ ਉਹ ਸਾਰਾ ਉਹ ਲੈ ਕੇ ਜਾਂਦੇ ਨੇ, ਉਹ ਤੋਂ ਰਿਵਰਸ ਕਰਦੇ ਨੇ ਪੈਸਾ। ਸਾਨੂੰ ਰਿਵਰਸ ਕਰੇ ਆਈ ਨਹੀਂ ਸਕਦਾ, ਕਿਉਂਕਿ ਮਿਲਟਰੀ ਤੇ ਹੋਰ ਬਹੁਤ ਸਾਰੇ ਮੁੱਦਿਆਂ ਤੇ ਕੇਂਦਰ ਨੂੰ ਵਰਤਣਾ ਪੈਂਦਾ। ਜਦੋਂ ਵਰਤਦੇ ਨੇ ਉਹ ਐ ਅਹਿਸਾਨ ਕਰਦੇ ਨੇ ਵੀ ਜਿਵੇਂ ਅਸੀਂ ਕਿਸੇ ਵਿਸ਼ਵ ਬੈਂਕ ਦਾ ਰੁਪਈਆ ਲਿਆ ਕੇ ਦੇ ਰਹੇ ਹਾਂ। ਤੇ ਉਹ ਪੈਸਾ ਕਿੱਥੋਂ ਆਉਂਦਾ? ਜੇ ਰਾਸ਼ਨ ਕਾਰਡਾਂ ਦੇ ਕੱਟਦੇ ਨੇ, ਜਿਹੜੀ ਕਣਕ ਆ ਰਹੀ ਆ ਦੂਜੇ ਲੋਕਾਂ ਦੀ ਆ, ਤੇ ਉਹ ਜੇ ਕੱਟ ਰਹੇ ਨੇ ਕਿਉਂ ਕੱਟ ਰਹੇ ਨੇ? ਜਾਂ ਤਾਂ ਉਹ ਕਹਿਣ ਵੀ ਅਸੀਂ ਭਾਰਤ ਸਰਕਾਰ ਸਾਡੀ ਫੇਲ ਹੋ ਗਈ, ਜਾਂ ਵੀ ਸਾਡੇ ਕੋਲ ਹਿੰਮਤ ਨਹੀਂ ਹੈਗੀ, ਜਾਂ ਉਹ ਕਹਿਣ ਵੀ ਇਹ ਕਾਰਡ ਗਲਤ ਲੱਗੇ ਨੇ। ਜਦੋਂ ਇੰਨਾ ਕੁਝ ਉਹ ਕਰਦੇ ਨੇ ਤਾਂ ਉਹ 'ਚ ਉਹਦੀ ਮਨਸਾ ਦਾ ਪਤਾ ਲੱਗਦਾ। ਹਰ ਖੇਤਰ ਦੇ ਵਿੱਚ ਭਾਜਪਾ ਸਰਕਾਰ ਫੇਲ ਆ, ਉਹਨਾਂ ਕੋਲੇ ਨੋ ਦਲੀਲ ਨੋ ਅਪੀਲ, ਅੰਗਰੇਜ਼ਾਂ ਵਰਗਾ ਵਿਦੇਸ਼ੀਆਂ ਵਰਗਾ ਉਹ ਰਾਜ ਕਰ ਰਹੇ ਨੇ। ਇਸ ਕਰਕੇ ਮੈਂ ਆਸ ਕਰਦਾ ਵੀ ਸਾਡੀ ਆਮ ਆਦਮੀ ਪਾਰਟੀ ਮੁੱਖ ਮੰਤਰੀ ਭਗਵੰਤ ਮਾਨ ਜੀ ਦੀ ਅਗਵਾਈ ਦੇ ਵਿੱਚ ਠੋਕਵਾਂ ਜਵਾਬ ਦਿੱਤਾ, ਅਸੀਂ ਕਿਸੇ ਵੀ ਕੀਮਤ ਤੇ ਕਿਸੇ ਗਰੀਬ ਦਾ ਕਾਰਡ ਨਹੀਂ ਕੱਟਣ ਦੇਵਾਂਗੇ। ਇਹਨਾਂ ਸ਼ਬਦਾਂ ਨਾਲ ਮੈਂ ਬਹੁਤ ਧੰਨਵਾਦ ਕਰਦਾ।
ਬਲਦੇਵ ਸਿੰਘ ਸਿਰਸਾ ਨੇ ਜੀ ਆਪਣੇ ਆਗੂ ਨੇ, ਕਿਸਾਨ ਆਗੂ ਬਲਦੇਵ ਸਿੰਘ ਸਰਸਾ, ਦਿੱਲੀ ਮੈਟਰੋ 'ਤੇ ਚੜ੍ਹਨ ਨਹੀਂ ਦਿੱਤਾ, ਸ੍ਰੀ ਸਾਹਿਬ ਆਈ ਹੋਈ ਸੀ, ਕੀ ਕਹੋਗੇ?
ਕੀ ਨਹੀਂ, ਮੈਂ ਜਿਹੜੀ ਤੁਹਾਨੂੰ ਕਿਹਾ ਡਿਕਟੇਟਰਸ਼ਿਪ, ਮਾਲਕ ਕੌਣ ਆ? ਜਿਹਦੇ ਹੱਥ 'ਚ ਬੰਦੂਕ ਆ, ਉਹ ਮਰਜ਼ੀ ਕਰਦਾ। ਅੱਜ ਕੇਂਦਰ ਸਾਡੇ ਸਿੱਖਾਂ ਦੇ ਕੜੇ ਪਾਏ ਹੋਣ, ਸਾਨੂੰ ਕਿਸੇ ਪੇਪਰ ਦੇ ਵਿੱਚ, ਕਿਤੇ ਮੈਟਰੋ ਤੇ ਜਾਣ ਦੇ ਵਿੱਚ ਰੋਕਦੇ ਨੇ। ਮਤਲਬ ਕੁਰਬਾਨੀਆਂ ਦਾ ਮੁੱਲ ਹੈ। ਜਿਹੜੇ ਸਮੇਂ ਤੋਂ ਸਾਡੇ ਸੰਤਾਲੀ ਦਾ ਸਤਾਪ ਕਿਹਨੇ ਮੋਚਿਆ? ਸਾਡੇ ਪੰਜਾਬ ਨੇ। ਵੀਹ ਲੱਖ ਹਿੰਦੂ, ਸਿੱਖ, ਮੁਸਲਮਾਨ ਕਤਲ ਹੋਏ। ਮੈਨੂੰ ਲੱਗਦਾ ਚਾਲੀ ਪੰਜਾਹ ਲੱਖ ਇੱਧਰੋਂ ਉੱਧਰ ਸ਼ਿਫਟ ਹੋਈ। ਸਾਡੇ ਪੰਜਾਬ ਦੀਆਂ ਜਾਇਦਾਦਾਂ ਸੱਤਰ ਪਰਸੈਂਟ ਪੰਜਾਬ ਦੇ ਪਾਕਿਸਤਾਨ ਦੇ ਵਿੱਚ ਰਹੀਆਂ ਨੇ ਤੇ ਪੰਜਾਬੀਆਂ ਨੂੰ ਪਟਕਾ ਕੇ ਧਰਤੀ ਤੇ ਮਾਰਿਆ ਸੀ ਸੰਤਾਲੀ ਚ। ਅੱਜ ਅਸੀਂ ਜਿਹੜੀ ਆਜ਼ਾਦੀ ਵੀ ਮਨਾ ਰਹੇ ਹਾਂ, ਇਹ ਪੰਜਾਬੀਆਂ ਦੇ ਸਿਰ ਤੇ ਆ। ਅਸੀਂ ਨੱਬੇ ਪਰਸੈਂਟ ਕੁਰਬਾਨੀਆਂ ਕਰਨ ਵਾਲੇ ਅੱਜ ਅਸੀਂ ਮੁਹਤਾਜ ਬਣਾ ਦਿੱਤੇ ਇਹਨਾਂ ਨੇ। ਜਿਵੇਂ ਅਸੀਂ ਮੰਗਤੇ ਹੁੰਦੇ ਹਾਂ, ਅਸੀਂ ਹੱਕ ਵਾਲੇ ਹਾਂ, ਹੱਕ ਲੈ ਕੇ ਰਹਾਂਗੇ। ਅੱਜ ਤੱਕ ਪੰਜਾਬੀ ਕੋਈ ਭੀਖ ਮੰਗਦਾ ਨਹੀਂ ਦੇਖੋਗੇ। ਸਾਨੂੰ ਕੇਂਦਰ ਦੀਆਂ ਇਹਨਾਂ ਜਿਹੜੀਆਂ ਗਿੱਦੜ ਭਬਕੀਆਂ ਦੇ ਅੱਗੇ ਬਿਲਕੁਲ ਝੁਕਣ ਦੀ ਲੋੜ ਨਹੀਂ। ਮੁੱਖ ਮੰਤਰੀ ਭਗਵੰਤ ਮਾਨ ਜੀ ਦੀ ਅਗਵਾਈ ਵਿੱਚ ਚਟਾਨ ਵਾਂਗ ਸਾਡੀ ਸਰਕਾਰ ਖੜੀ ਆ। ਸਾਰੇ ਐਮਐਲਏ, ਸਾਰੀ ਪਾਰਟੀ ਇੱਕ ਮੁੱਠਾ। ਬਹੁਤ ਬਹੁਤ ਧੰਨਵਾਦ, thank you.
MLA ਸਾਹਿਬ, ਇੱਕ ਕਾਰਡ ਕੱਟਣ ਦੀ ਗੱਲ ਕਹੀ ਆ ਤੁਸੀਂ ਕੇਂਦਰ ਵੱਲੋਂ, ਪੰਜਾਬ ਸਰਕਾਰ ਨੇ ਦੋ ਰੁਪਏ ਕਿਲੋ ਵਾਲੀ ਕਣਕ ਦੇਣੀ ਬੰਦ ਕੀਤੀ ਹੋਈ ਆ, ਉਹਦੇ ਬਾਰੇ ਕੀ ਕਹੋਗੇ?
ਤੇ ਉਹ ਦੇਖੋ, ਜਿਹੜੀਆਂ ਜਦੋਂ ਉੱਪਰ ਜਿਹੜੀਆਂ ਹਦਾਇਤਾਂ ਆਉਂਦੀਆਂ ਨੇ, ਉਹਨਾਂ ਨੂੰ ਸੰਭਾਲਣਾ, ਸਹੀ ਕਰਨਾ ਤੇ ਉਹ ਸਾਡਾ ਡਿਪਾਰਟਮੈਂਟ ਕੰਮ ਕਰਦਾ। ਉਹਦੇ ਬਾਰੇ ਸਾਰੀ ਗੱਲ ਡਿਪਾਰਟਮੈਂਟ ਹੀ ਕਰਦਾ।